ਹਾਂਜੀ, ਰਿਸਪੈਕਟਡ ਆਲ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਜਿਸ ਤਰ੍ਹਾਂ ਕਿ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਆ ਵੀ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਸ਼ੁਰੂ ਤੋਂ ਹੀ ਸਾਡੀਆਂ, ਪਰ ਕਹਿੰਦੇ ਅਸੀਂ ਉਹਦੇ ਵੱਲ ਅੱਖ ਮੀਚ ਲੈਂਦੇ ਹਾਂ ਤੇ ਫਿਰ ਰੋਂਦੇ ਹਾਂ ਵੀ ਬੜਾ ਹਨੇਰਾ ਹੈਗਾ ਆ, ਠੀਕ ਹੈ। ਤਾਂ ਉਹ ਸ਼ਕਤੀ, ਅੰਤਰਮਨ ਦੀ ਸ਼ਕਤੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਅਸੀਂ ਜਿਹੜੀ ਵੀ ਸ਼ਬਦ ਰਿਪੀਟ ਕਰਦੇ, ਕਿਉਂਕਿ ਸ਼ਬਦਾਂ ਦੀ ਇੱਕ ਆਪਣੀ ਵਾਈਬ੍ਰੇਸ਼ਨ ਹੁੰਦੀ ਹੈ, ਫਰੀਕੁਐਂਸੀ ਹੁੰਦੀ ਹੈ। ਜਿਹੜੇ ਵੀ ਸ਼ਬਦ ਅਸੀਂ ਰਿਪੀਟ ਕਰਦੇ ਹਾਂ, ਜਦੋਂ ਉਹ ਸਾਡੇ ਅੰਤਰਮਨ ਤੱਕ ਚਲੇ ਜਾਂਦੇ ਆ ਤਾਂ ਫਿਰ ਉਹ ਉਸ ਨੂੰ ਰਿਐਲਿਟੀ ਦੇ ਵਿੱਚ ਬਦਲ ਦਿੰਦੇ ਆ। ਅਸਲ ਦੇ ਵਿੱਚ ਸਾਡੇ ਦੇਸ਼ ਦੀ ਭਾਸ਼ਾ ਜਿਹੜੀ ਹੈ ਇੱਧਰਲੀ ਸ਼ਬਦਾਂ ਦੇ ਵਿੱਚ ਹੁੰਦੀ ਹੈ, ਹੈ ਨਾ, ਹਿੰਦੀ, ਪੰਜਾਬੀ, ਅੰਗਰੇਜ਼ੀ ਹੁੰਦੀ ਹੈ, ਪਰ ਸਾਡੇ ਅੰਤਰਮਨ ਦੀ, ਪਰਮਾਤਮਾ ਦੇ ਦੇਸ਼ ਦੀ ਭਾਸ਼ਾ ਜਿਹੜੀ ਹੈਗੀ ਆ, ਉਹ ਭਾਵਨਾਵਾਂ ਦੀ ਭਾਸ਼ਾ ਹੁੰਦੀ ਆ। ਤਾਂ ਸਾਡੇ ਸ਼ਬਦਾਂ ਦੇ ਵਿੱਚ ਇੱਕ ਵੱਖਰੀ ਵਾਈਬ੍ਰੇਸ਼ਨ ਹੁੰਦੀ ਆ। ਵਧੀਆ ਸ਼ਬਦਾਂ ਦੇ ਵਿੱਚ ਉਹ ਸਾਡੀ ਭਾਵਨਾਵਾਂ ਨੂੰ ਜਗਾ ਦਿੰਦੇ ਆ। ਜਦੋਂ ਹੀ ਸਾਡੀ ਭਾਵਨਾ ਜਾਗਰਿਤ ਹੋ ਜਾਂਦੀ ਹੈ ਸ਼ਬਦਾਂ ਦੀ ਤਾਕਤ ਦੇ ਨਾਲ, ਸ਼ਬਦਾਂ ਦੀ ਵਾਈਬ੍ਰੇਸ਼ਨ ਦੇ ਨਾਲ, ਤਾਂ ਉਹ ਗੱਲਾਂ ਜਿਹੜੀਆਂ ਹਕੀਕਤ ਦੇ ਵਿੱਚ ਬਦਲ ਜਾਂਦੀਆਂ ਆ। ਤਾਂ ਜਿਹੜੀ ਗੱਲ ਸਾਡਾ ਬਾਹਰੀ ਮਨ ਸੋਚ ਸਕਦਾ ਆ, ਉਹ ਗੱਲ ਨੂੰ ਅੰਤਰਮਨ ਹਕੀਕਤ ਦੇ ਵਿੱਚ ਬਦਲ ਸਕਦਾ ਆ, ਠੀਕ ਹੈ। ਤਾਂ ਮਹਾਤਮਾ ਬੁੱਧ ਕਹਿੰਦੇ ਸੀ, ਕਹਿੰਦੇ ਇੱਧਰ ਸਾਡੇ ਵਿਚਾਰ ਬਦਲੇ, ਉੱਧਰ ਸਾਡਾ ਜੀਵਨ ਬਦਲਣਾ ਸ਼ੁਰੂ ਹੋ ਜਾਂਦਾ ਆ। ਓਸ਼ੋ ਜੀ ਕਹਿੰਦੇ ਵੀ ਸ਼ਬਦਾਂ ਦੀ ਆਪਣੀ ਕੋਈ ਤਾਕਤ ਨਹੀਂ ਹੁੰਦੀ, ਪਰ ਅਸੀਂ ਧਿਆਨ ਦੁਆਰਾ ਇਹਨਾਂ ਨੂੰ ਜਿਹੜੀ ਆ ਤਾਕਤ ਦਿੰਦੇ ਹਾਂ, ਫਿਰ ਇਹ ਸ਼ਬਦ ਆ ਜਿਹੜੇ ਸਾਡੇ ਉਲਟ ਜਾਂ ਸਾਡੇ ਫੇਵਰ ਦੇ ਵਿੱਚ ਕੰਮ ਕਰਦੇ ਆ। ਤੇ ਸੋ ਇੱਕ ਸਕਾਰਾਤਮਕ ਪ੍ਰੇਅਰ ਹੈ ਜਿਹੜੀ ਉਹ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਇਹਦੀ ਆਪਣੀ ਵੱਖਰੀ ਜਿਹੜੀ ਫਰੀਕੁਐਂਸੀ ਹੈਗੀ ਹੈ, ਤਾਂ ਤੁਹਾਨੂੰ ਇਹਦੇ ਬੜੇ ਚਮਤਕਾਰੀ ਨਤੀਜੇ ਮਿਲਣਗੇ। ਜੇਕਰ ਤੁਸੀਂ ਜਲਦੀ ਨਤੀਜੇ ਲੈਣੇ ਚਾਹੁੰਦੇ ਆ ਤਾਂ ਰਾਤ ਨੂੰ ਸੌਣ ਤੋਂ 5 ਮਿੰਟ ਪਹਿਲਾਂ ਤੇ ਸਵੇਰੇ ਉੱਠਦਿਆਂ ਸਾਰ ਪਹਿਲੇ 5 ਮਿੰਟ ਸਭ ਤੋਂ ਜ਼ਿਆਦਾ ਇਫੈਕਟਿਵ ਹੁੰਦੇ ਆ ਕਿਸੇ ਵੀ ਗੱਲ ਨੂੰ ਅੰਤਰਮਨ ਦੇ ਵਿੱਚ ਪਹੁੰਚਾਉਣ ਦੇ ਲਈ। ਪਰ ਇਹਦੇ ਨਤੀਜੇ ਆ ਜਿਹੜੇ ਉਹ ਨਾਲ ਦੀ ਨਾਲ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਤਾਂ ਇਹ ਮਲਟੀ ਵਿਟਾਮਿਨ ਜੂਸ ਮੈਂ ਕਹਿ ਰਿਹਾ ਤੁਹਾਨੂੰ ਵੀ ਇਹ ਅਸੀਂ ਕੰਨਾਂ ਦੁਆਰਾ ਜੂਸ ਪੀਣਾ ਆ, ਪਰ ਇਹਦੇ ਨਤੀਜੇ ਆ ਜਿਹੜੇ ਉਹ ਤੁਹਾਨੂੰ ਬੜੀ ਛੇਤੀ ਹੈਰਾਨ ਕਰ ਦੇਣਗੇ। ਤੇ ਸੋ ਜਸਟ ਇਹਨੂੰ ਸੁਣਨਾ ਹੀ ਹੈ ਜੀ, ਕਿਉਂਕਿ ਸ਼ਿਵਾਨੀ ਜੀ ਕਹਿੰਦੇ ਸੀ, ਕਹਿੰਦੇ ਵੀ ਆਪਣੇ ਆਪ ਨਾਲ ਸੰਵਾਦ ਆ ਜਿਹੜਾ ਉਹ ਯੂਨੀਵਰਸ ਦੇ ਨਾਲ ਸੰਵਾਦ ਹੈਗਾ ਆ। ਤਾਂ ਇਹ ਆਪਣੇ ਆਪ ਦੇ ਨਾਲ ਹੀ ਸੰਵਾਦ ਹੈਗਾ ਆ। ਇਹ ਪ੍ਰੇਅਰ ਆਪਾਂ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਜਸਟ ਅੱਖਾਂ ਬੰਦ ਕਰਕੇ ਸੁਣਨਾ ਹੀ ਹੈ ਇਹਨੂੰ, ਤਾਂ ਇਹਦੇ ਨਾਲ ਹੀ ਅੰਤਰਮਨ ਦੀ ਪ੍ਰੋਗਰਾਮਿੰਗ ਹੈ ਜਿਹੜੀ ਉਹ ਤਿਆਰ ਹੋ ਜੂਗੀ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ।
ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ।
ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗ ਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗ ਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਪਰਮਾਤਮਾ ਦੀ ਅਨੰਤ ਸ਼ਕਤੀ ਹਰ ਦਿਸ਼ਾ ਤੋਂ ਹਰ ਤਰ੍ਹਾਂ ਨਾਲ ਪ੍ਰਤੀਪਲ ਮੇਰਾ ਮਾਰਗ ਦਰਸ਼ਨ ਕਰ ਰਹੀ ਹੈ। ਇਸ ਲਈ ਮੇਰਾ ਹਰ ਕੰਮ ਖੁਸ਼ੀ ਨਾਲ, ਰਚਨਾਤਮਕ ਤਰੀਕੇ ਨਾਲ, ਸਹੀ ਸਮੇਂ 'ਤੇ ਚਮਤਕਾਰੀ ਢੰਗ ਨਾਲ ਪੂਰਨ ਹੋ ਰਿਹਾ ਹੈ। ਹੇ ਈਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ।